ਆਹ ਗੱਡੀ ਆ, ਹਰਿਆਣਾ ਨੰਬਰ HR 09D 0500। ਇਹ ਬਾਈ ਹੁਣੇ ਛਾਲ ਮਾਰ ਗਿਆ ਇੱਥੇ ਸਮਾਣੇ, ਗੱਡੀ ਵਿੱਚੇ ਰੋਡ ਦੇ ਖਿਲਾਰ ਕੇ। ਆਹ ਦੇਖੋ ਵੀਰੇ, ਕੋਈ ਹੋਏ ਜਾਣ ਪਛਾਣ ਦਾ ਦੱਸਿਓ ਜਰੂਰ ਮੇਰਾ ਵੀਰਾ। ਤੇ ਵਿੱਚੇ ਆ ਭਾਖੜਾ 'ਚ ਛਾਲ ਮਾਰ ਗਿਆ। ਇਧਰੋਂ ਸਮਾਣੇ ਵਾਲਾ ਪੁਲ ਆਂਦਾ ਤੇ ਇਧਰੋਂ ਵੀਰੇ ਚੀਕੇ ਵਾਲਾ ਪੁਲ ਆਂਦਾ, ਇਧਰੋਂ ਪਟਿਆਲੇ ਵਾਲਾ ਪੁਲ ਆ ਸਮਾਣੇ ਸ਼ਹਿਰ ਦੇ ਵਿੱਚ ਵੀਰੇ। ਨਹਿਰ ਵਾਲੇ ਪੁਲ ਤੋਂ ਆ ਪਟਿਆਲਾ ਪੁਲ ਆ ਤੇ ਇਹਦੇ ਵਿੱਚ ਅੱਗੇ ਚੀਕਾ ਪੁਲ ਆ। ਇਹਦੇ ਵਿੱਚੇ ਖਿਲਾਰ ਕੇ ਛਾਲ ਮਾਰ ਗਿਆ ਮੇਰਾ ਵੀਰ। ਬੰਦਾ ਵਿੱਚੇ ਰੋਡ ਦੇ ਖਿਲਾਰ ਗਿਆ, ਹੁਣੇ ਹੁਣੇ 2 ਮਿੰਟ ਹੋਏ ਨੇ ਜੇ। ਆਹ ਗੱਡੀ ਆ ਮੇਰਾ ਵੀਰ, ਦੇਖਿਓ ਜੇ ਕੋਈ ਹੈ ਵੀਰ ਭਰਾ ਜਾਣ ਪਛਾਣ ਦਾ। ਆਹ ਗੱਡੀ ਨੰਬਰ ਆ, ਇਹ ਗੱਡੀ ਆ ਵੀਰੇ। ਆ ਹੁਣੇ ਛਾਲ ਮਾਰ ਗਿਆ ਭਾਖੜਾ 'ਚ, 2 ਮਿੰਟ ਹੋਏ ਨੇ ਜੇ ਵੀਰੇ। ਮੈਂ ਪਿੱਛੇ ਪਿੱਛੇ ਆ ਰਿਹਾ ਸੀਗਾ ਮੋਟਰਸਾਈਕਲ ਤੇ, ਅੱਬਾ ਖਿਲਾਰ ਕੇ ਤਾਕੀ ਖੋਲ੍ਹ ਕੇ ਗੱਡੀ ਖੁੱਲ੍ਹੀ ਆ ਤੇ ਨਾਲ ਦੀ ਨਾਲ ਭਾਖੜਾ ਚੱਲਦੀ 'ਚ ਵੀਰੇ ਛਾਲ ਮਾਰ ਗਿਆ ਇੱਧਰ। ਲੱਭਿਆ ਹੀ ਨਹੀਂ, ਅੱਗੇ ਉੱਤੇ ਹੀ ਨਹੀਂ ਆਇਆ ਵੀਰੇ। ਦੇਖੋ ਮੇਰੇ, ਵੱਧ ਤੋਂ ਵੱਧ ਸ਼ੇਅਰ ਕਰਿਓ ਇਹ ਵੀਡੀਓ ਗਰੁੱਪਾਂ 'ਚ।